ਸਤਿ ਸ਼੍ਰੀ ਅਕਾਲ ਦੋਸਤੋ, ਦੇਖੋ ਸਵੇਰ ਦਾ ਨਜ਼ਾਰਾ ਖੇਤਾਂ ਦਾ। ਸਾਰੇ ਪਾਸੇ ਖੇਤ ਹੀ ਖੇਤ, ਕਣਕ ਦੇਖੋ। ਤੇ ਅੱਜ ਆਪਾਂ ਇੱਧਰ ਆਏ ਸੀਗੇ ਬੂਟਿਆਂ ਦੀ ਗੁਡਾਈ ਕਰਨ ਲਈ। ਤੇ ਨਾਲ ਦੀ ਨਾਲ ਜਿਹੜੇ ਬੂਟੇ ਸੀਗੇ ਛੋਟੇ, ਉਹਨਾਂ ਨੂੰ ਪਾਣੀ ਦੇਣਾ ਸੀਗਾ, ਉਹਨਾਂ ਨੂੰ ਪਾਣੀ ਦਿੱਤਾ। ਉਹ ਦੇਖੋ ਸਾਹਮਣੇ ਮੋਟਰ ਦੇ ਉੱਪਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਤਾਂ ਵੱਡੇ ਰੁੱਖ ਨਜ਼ਰ ਆ ਰਹੇ, ਸੱਤ, ਤੇ ਬਾਕੀ ਜਿਹੜੇ ਛੋਟੇ ਛੋਟੇ ਆ। ਇਸ ਤਰ੍ਹਾਂ ਹਰ ਇੱਕ ਮੋਟਰ ਦੇ ਉੱਪਰ 5, 7, 10 ਰੁੱਖ ਲੱਗਣ ਤਾਂ ਬਹੁਤ ਵਧੀਆ ਹੋਵੇਗਾ ਪੰਜਾਬ ਦੀ ਹਵਾ ਲਈ, ਪੰਜਾਬ ਲਈ, ਪੰਜਾਬ ਦੀ ਧਰਤੀ ਲਈ। ਜਿਸ ਤਰ੍ਹਾਂ ਹੁਣ ਇਸ ਮੋਟਰ ਤੇ ਇੱਕ ਰੁੱਖ ਆ, ਉਹ ਦੂਰ ਤੁਹਾਨੂੰ ਨਜ਼ਰ ਆਉਂਦੀ ਹੈ, ਉੱਤੇ ਵੀ ਇੱਕ, ਇੱਧਰ ਸਫੈਦਾ ਤੇ ਇੱਕ ਸ਼ਾਇਦ ਹੋਰ ਨਿੰਮ ਦਾ। ਟਾਵੀਂ ਟਾਵੀਂ ਮੋਟਰ ਦੇ ਉੱਪਰ ਦੋ ਰੁੱਖ ਵਾ, ਵੈਸੇ ਸਾਰਿਆਂ ਤੇ ਇੱਕ, ਤਕਰੀਬਨ ਚਾਰ ਤਾਂ ਹਰੇਕ ਮੋਟਰ ਤੇ ਚਾਹੀਦੇ ਆ, ਕਿਉਂਕਿ ਇੰਨੀ ਕੁ ਜਗ੍ਹਾ ਤਾਂ ਹੁੰਦੀ ਹੈ। ਸੋ ਇਹ ਹੈਗੀ ਨੀਲੋਵਾਲ ਨੂੰ ਜਾਂਦੀ ਸੜਕ, ਇੱਧਰਲੀ ਸਾਈਡ। ਇਹ ਨੀਲੋਵਾਲ ਨੂੰ ਜਾਂਦੀ ਹੈ ਸੜਕ ਇੱਧਰੋਂ ਰਾਹੋਂ ਤੋਂ। ਤੇ ਸੈਰ ਲਈ ਇਹ ਸਭ ਤੋਂ ਵਧੀਆ ਰੋਡ ਆ, ਬਿਲਕੁਲ ਕੋਈ ਟ੍ਰੈਫਿਕ ਨਹੀਂ ਇੱਥੇ ਜ਼ਿਆਦਾ, ਸਾਫ਼ ਸੁਥਰਾ, ਔਰ ਸਵੇਰ ਦੀ ਹਵਾ ਜਿਹੜੀ ਆ ਬਿਲਕੁਲ ਸਾਫ਼ ਸੁਥਰੀ, ਸਿਹਤ ਲਈ ਵਧੀਆ ਹੁੰਦੀ ਆ। ਆਮ ਤੌਰ ਤੇ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਹੁੰਦੀਆਂ, ਉਹ ਇਸੇ ਤਰ੍ਹਾਂ ਵਧੀਆ ਹੀ ਹੁੰਦੀਆਂ, ਸਾਫ਼ ਸੁਥਰੀਆਂ। ਤੇ ਸ਼ਹਿਰਾਂ ਦੇ ਵਿੱਚ ਤਾਂ ਆਲੇ ਦੁਆਲੇ ਕੂੜੇ ਦੇ ਢੇਰ ਤੁਹਾਨੂੰ ਨਜ਼ਰ ਆਉਣਗੇ। ਬਹੁਤ ਹੀ ਖੂਬਸੂਰਤ ਨਜ਼ਾਰਾ ਸਵੇਰ ਦਾ, ਆਸਮਾਨ ਪੂਰਾ ਨੀਲਾ।
ਤੇ ਆਪਾਂ ਗੱਲ ਕਰਦੇ ਸੀ ਰੁੱਖਾਂ ਦੀ, ਜਿਸ ਤਰ੍ਹਾਂ ਪਿਛਲੇ ਸਰਦੀਆਂ ਦੇ ਵਿੱਚ ਮੌਸਮ ਦੇ ਵਿੱਚ ਆਪਾਂ ਉਹਨਾਂ 'ਤੇ ਪਰਾਲੀ ਰੱਖੀ ਸੀਗੀ। ਇਹ ਨਿੰਮ ਦਾ ਬੂਟਾ ਆ, ਇਹਦੇ ਵਿੱਚ ਪਰਾਲੀ ਸੀਗੀ ਪਈ ਤੇ ਇਹ ਆਪਾਂ ਹੁਣ ਇਹਦੀ ਗੁਡਾਈ ਕੀਤੀ ਤੇ ਇਹਨੂੰ ਪਾਣੀ ਦਿੱਤਾ। ਇਹ ਪੂਰੀਆਂ ਸਰਦੀਆਂ ਨਿੰਮ ਦਾ ਬੂਟਾ ਵਧੀਆ ਰਿਹਾ। ਆਹ ਦੇਖੋ, ਇਹ ਹਜੇ ਵੀ ਇਹਦੇ ਪੱਤੇ ਹਰੇ ਆ ਤੇ ਕੋਰੇ ਤੋਂ ਇਹਨਾਂ ਦਾ ਬਚਾਅ ਰਿਹਾ। ਵੈਸੇ ਉਸ ਦਾ ਵੀ ਕੋਰਾ ਇਸ ਵਾਰ ਘੱਟ ਪਿਆ। ਅੱਗੇ ਵੀ ਜਿਹੜੇ ਬੂਟੇ ਲੱਗੇ ਹੋਏ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਵੀ ਦੇਖੋ, ਮੋਟਰ ਦੇ ਉੱਪਰ ਰੁੱਖ ਲੱਗਿਆ ਔਰ ਸਰ੍ਹੋਂ ਦੇ ਫੁੱਲ ਕਿਸ ਤਰ੍ਹਾਂ ਖਿੜੇ ਹੋਏ ਆ। ਦੇਖੋ ਗੰਨਾ ਤਾਂ ਕਿੱਧਰ ਸਰ੍ਹੋਂ, ਦੂਰ ਦੂਰ ਤੱਕ ਤੁਹਾਨੂੰ ਸਰ੍ਹੋਂ ਦਿਖ ਰਹੀ ਹੈ। ਇਹ ਕਦਮ ਦਾ ਰੁੱਖ, ਓ ਸੌਰੀ, ਕਦਮ ਦਾ ਨਹੀਂ, ਸਾਗਵਾਨ। ਤੇ ਇੱਧਰ ਵੀ ਗੰਨਾ, ਉਹ ਵੀ ਗੰਨਾ ਸਾਹਮਣੇ। ਤੇ ਦੇਖੋ, ਇਹ ਗੰਨਾ ਸ਼ੁਰੂ ਹੋ ਗਿਆ। ਜਾਮਣ ਦੇ ਰੁੱਖ, ਨਾਲ ਹੈਗਾ ਸੁਖਚੈਨ। ਆਹ ਦੇਖੋ, ਜਿਸ ਤਰ੍ਹਾਂ ਇਹ ਗੁੜਹਲ ਦਾ ਬੂਟਾ ਆ, ਇਹਦੀ ਆਪਾਂ ਗੁਡਾਈ ਕਰਕੇ ਇਹਨੂੰ ਪਾਣੀ ਦਿੱਤਾ। ਤੇ ਇਸੇ ਲਾਈਨ ਦੇ ਵਿੱਚ ਅੱਗੇ ਇੱਥੇ ਹੈਗਾ ਮਧੂ ਕਾਮਨੀ ਦਾ। ਇਹ ਦੇਖੋ ਮਧੂ ਕਾਮਨੀ ਦਾ ਬੂਟਾ ਵੀ। ਸਵੇਰ ਸਵੇਰ ਦਾ ਨਜ਼ਾਰੇ ਦੇ ਆਨੰਦ ਲਓ। ਸੋ ਧੰਨਵਾਦ ਜੀ ਸਾਰੇ ਸਾਥੀਆਂ ਦਾ।